ਉਹਨੇ ਇਥੇ ਮੈਨੇਜਮੈਂਟ ਉਹਨੂੰ ਭਾਵੇਂ ਚੱਲ ਜਿਆ ਕਰਤਾ ਜੇ ਡੀਸੀ ਦੇ ਇਹਨਾਂ ਦੇ ਖਿਲਾਫ ਇਨਕੁਆਰੀ ਲਾਈ ਇਨਕੁਆਰੀ ਜੇ ਇਹ ਪ੍ਰਿਸ਼ਟ ਸਾਬਤ ਹੋ ਗਈ ਪ੍ਰਿਸ਼ਟ ਬੰਦਾ ਤਾਂ ਜੇਲ੍ਹ ਚ ਹੁੰਦਾ ਇਹਨਾਂ ਨੂੰ ਕੱਲਾ ਸਕੂਲ ਛੁੜਾ ਲਿਆ ਇੱਕ ਇਹ ਇਥੇ ਪਪਾਲ ਸਕੂਲ ਚਲਾਈ ਜਾਂਦੇ ਆ ਇੱਕ ਬੋਹੇ ਚਲਾਈ ਜਾਂਦੇ ਹੈਗੇ ਆ ਚੌਥਾ ਹੈਗੇ ਨਦਾਬ ਦਾ ਕਾਲਜ ਖੋਲਿਆ ਹੋਇਆ ਉੱਥੇ ਡੰਬੀ ਡਿਵੀਜ਼ਨ ਹੁੰਦੀ ਹੈ ਜਿਹੜੀ ਮਰਜ਼ੀ ਡਿਗਰੀ ਲੈ ਲਓ ਤੁਸੀਂ ਕਲਾਸ ਕੋਈ ਲੱਗਦੀ ਨਹੀਂ ਹੈਗੀ ਜਾਂਦੀ ਸੌਦੇ ਹੁੰਦੇ ਆ ਡਿਗਰੀਆਂ ਦੇ ਜਿਹੜੇ ਐਡੇ ਵੱਡੇ ਪ੍ਰਿਸ਼ਟ ਉਹ ਹੈਗੇ ਆ ਉਹਨਾਂ ਨੂੰ ਅੰਦਰ ਕਰਨਾ ਚਾਹੀਦਾ ਅਸੀਂ ਇਹਨਾਂ ਦਾ ਖੜਾ ਹੋਣਾ ਚੰਨੀ ਛ ਕਿ ਤਨੇ ਸਕੂਲ ਇਹਨਾਂ ਤੋਂ ਲੋ ਉਹਦੀ ਮਾਨਤਾ ਰੱਦ ਕਰੋ ਇਹਨਾਂ ਨੂੰ ਫੜ ਕੇ ਅੰਦਰ ਪਰ ਜਿਹੜੀਆਂ ਅਸੀਂ ਜੇਲਾਂ ਕੱਟ ਕੇ ਆਏ ਆ ਉਹਨਾਂ ਦਾ ਹਿਸਾਬ ਕੌਣ ਲਾਊਗਾ ਉਹ ਹਿਸਾਬ ਵੀ ਤਾਂ ਅਸੀਂ ਲੈਣਾ ਨਾ ਜੀ ਇਹਨਾਂ ਨੂੰ ਵੀ ਜੇਲਾਂ ਦਿਖਾ ਕੇ ਹੀ ਰਹਾਗੇ ਜੀ ਜੇ ਤੁਸੀਂ ਮੈਨੇਜਮੈਂਟ ਜਿਹੜੀ ਅੱਜਾ ਰੌਲਾ ਪਾਉਂਦੀ ਸੀ ਬਾਹਰ ਕਰਤੀ ਸਾਡੇ ਬੰਦੇ ਕਾਦੇ ਵਾਸਤੇ ਅੰਦਰ ਬਾਏ ਆ ਉਸ ਜੀ ਟੀਚਰ ਵੀ ਇਹਨਾਂ ਦੇ ਅੱਗੂ ਹੀ ਬੈਠਾ ਹੈ ਦੂਜਾ ਟੀਚਰ ਵੀ ਬੈਠੇ ਆ ਸਾਡੇ ਦੂਜੇ ਬੈਠੇ ਘੱਟ-ਘੱਟ ਅਲੱਗ-ਬੱਗ 24 ਬੈਠੇ ਆ ਅੰਦਰ ਜੀ ਹਜੇ ਵੀ ਉਹਨਾਂ ਨੂੰ ਕਾਦੇ ਵਾਸਤੇ ਜੇਲ੍ਹ ਜਵਾਇਆ ਐ ਐਸ ਡੀ ਐਮ ਸਾਹਿਬ ਦੀ ਰਿਪੋਰਟ ਆਈ ਸੀ ਇਹਨਾਂ ਦੀ ਸਜ਼ਾ ਦੀ ਗੱਲ ਕਰਦੇ ਆ ਤਾਂ ਉਹਨਾਂ ਨੇ ਇਹ ਲਿਖਿਆ ਹੋਇਆ ਕਿ ਜਿਹੜਾ 2100 ਰੁਪਇਆ ਇਹਨਾਂ ਨੇ 10th ਵਾਲੇ ਬੱਚਿਆਂ ਤੋਂ ਲਿਆ ਉਹ ਹਫਤੇ 'ਚ ਮਤਲਬ ਉਹ ਵਾਪਸ ਕਰਨ ਪਰ ਉਹ ਹਜੇ ਤੱਕ ਬੱਚਿਆਂ ਨੂੰ ਵਾਪਸ ਨਹੀਂ ਮਿਲਿਆ ਮਤਲਬ ਕਾਰਵਾਈ ਦੇਖੋ ਕਿੱਥੇ ਹੋ ਰਹੀ ਐ ਜੀ ਆਖਿਆ ਕਿ ਕਪੜਾ ਵੱਡਾ ਹੋਇਆ ਉਹਦਾ ਕੋਈ ਜਾਂਚ ਦੇ ਕੋਈ ਹਦੇਸ਼ ਆਏ ਨਹੀਂ ਉਸ ਤੋਂ ਕਿ ਨਹੀਂ ਹਲੇ ਉਹਦੇ ਕੋਈ ਇਹਨਾਂ ਨੇ ਜਾਂਚ ਕਰਨੀ ਹੁੰਦੀ ਫਿਰ ਤੈਨੂੰ ਦੋਸ਼ੀ ਬਣਾ ਕੇ ਹਤਕੜੀਆਂ ਲਾ ਕੇ ਅੰਦਰ ਭੇਜਦੇ ਇਨਨੂੰ ਤਾਂ ਕਹਿੰਦੇ ਇਹਨਾਂ ਨੇ ਸਕੂਲ ਛੱਡਣ ਨੂੰ ਗਿਆ ਸੀ ਇਸ ਕਰਕੇ ਇਹਨੂੰ ਇਹਨਾਂ ਤੋਂ ਸਕੂਲ ਵਾਪਸ ਲੈ ਰਹੇ ਆ ਜੇ ਚੇਅਰਮੈਨ ਮੁੱਖ ਮੰਤਰੀ ਹੈ ਉਹ ਭ੍ਰਿਸ਼ਟਾਚਾਰ ਕਹਿੰਦਾ ਮੈਂ ਖਤਮ ਕਰਨੀ ਹੈ ਉਹਨਾਂ ਦੇ ਖਿਲਾਫ باوجود ਹਜੇ ਕਾਰਵਾਈ ਨਹੀਂ ਕੀਤੀ ਫਿਰ ਭ੍ਰਿਸ਼ਟਾਚਾਰ ਖਤਮ ਕਿਵੇਂ ਹੋ ਗਿਆ ਲੋਕਵਾਇਟੀਵੀ ਨਾਲ ਜੁੜੋਂ ਤੁਸੀਂ ਮੈਂ ਮਤਾਜ ਪਿੰਡ ਚੌਕੇ ਦਰ ਸਕੂਲ ਦਾ ਮਾਮਲਾ ਸਾਰੇ ਜਾਣਦੇ ਆ ਤਾਂ ਰਾਤ ਇੱਕ ਫੈਸਲਾ ਹੁੰਦਾ ਸਰਕਾਰ ਦਾ ਜਿਹੜੀ ਮੰਗ ਸੀਗੀ ਇੱਕ ਪਹਿਲੀ ਜਿੱਤ ਵੀ ਕਹਿ ਸਕਦੇ ਹਾਂ ਹੋਈ ਹੈ ਕਿ ਜਿਹੜਾ ਮੈਨੇਜਮੈਂਟ ਹੈ ਉਹਦੇ ਕੋਲ ਸਕੂਲ ਸਾਰਾ ਲੈ ਲਿਆ ਹੁਣ ਉਹਨੂੰ ਸਰਕਾਰ ਚਲਾਵੇਗੀ ਇਸ ਫੈਸਲੇ ਤੋਂ ਬਾਅਦ ਗੱਲਬਾਤ ਕਰਦੇ ਹਾਂ ਤਮਾਮ ਜਿਹੜੇ ਉੱਥੇ ਕਿਸਾਨ ਆ ਗੁਨੇ ਸੰਘਰਸ਼ ਕਰ ਰਹੇ ਟੀਚਰ ਨੇ ਸਾਰੇ ਉੱਥੇ ਨੇ ਕਿਸ ਤਰ੍ਹਾਂ ਦੇ ਨਾਲ ਦੇਖਦੇ ਸਭ ਤੋਂ ਪਹਿਲਾਂ ਇਸ ਜੋ ਆਰਡਰ ਆਇਆ ਹੈ ਐਸ ਡੀ ਐਮ ਦੇ ਹਿੱਸੇ ਮੈਨੇਜਮੈਂਟ ਨੂੰ ਬਾਹਰ ਕੀਤਾ ਗਿਆ ਹੁਣ ਐਸ ਡੀ ਐਮ ਦੇ ਵੱਲੋਂ ਪ੍ਰਬੰਧ ਜਿਹੜਾ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਚਲਾਇਆ ਜਾਵੇਗਾ ਦੇਖੋ ਕਿਹਰਾ ਤਾਂ ਸਾਡੇ ਨਾਲ ਇਹ ਗੱਲ ਬਣੀ ਹੋਈ ਹੈ ਸਾਡੇ ਪੰਜਾਬੀ ਦੀ ਇੱਕ ਕਹਾਵਤ ਹੈ ਕਹਿੰਦੇ ਵੀ ਬੰਦਾ ਸਾਹਮਣੇ ਖੜਾ ਸੀ ਉਹ ਕਹਿੰਦਾ ਮੈਂ ਸੁਣਿਆ ਸੀ ਤੂੰ ਮਰ ਗਿਆ ਯਾਰ ਹੂੰ ਉਹ ਕਹਿੰਦਾ ਹੁਣ ਤਾਂ ਮੈਂ ਤੇਰੇ ਸਾਹਮਣੇ ਖੜਾ ਆ ਯਾਰ ਹੂੰ ਉਹ ਕਹਿੰਦਾ ਜਿਹੜੇ ਬੰਦੇ ਨੇ ਮੈਨੂੰ ਕਿਹਾ ਯਾਰ ਇਸ ਕਰਕੇ ਮੈਨੂੰ ਯਕੀਨ ਨਹੀਂ ਆਉਂਦਾ ਹੂੰ ਸਰਕਾਰਾਂ ਦਾ ਇਹੋ ਜਿਹਾ ਹਾਲ ਹੋ ਗਿਆ ਸਾਨੂੰ ਇਹਨਾਂ ਤੇ ਯਕੀਨ ਕਰਨਾ ਬਹੁਤ ਔਖਾ ਸਾਹਮਣੇ ਖੜੇ ਵੀ ਐ ਲੱਗ ਜਾਂਦੇ ਆ ਵੀ ਯਾਰ ਉਹ ਬੰਦਾ ਜਿਹੜੇ ਨੇ ਸਾਨੂੰ ਕਿਹਾ ਉਹ ਝੂਠ ਮਾਰਨ ਵਾਲਾ ਨਹੀਂ ਹੂੰ ਇਹ ਨਾਟਕ ਆ ਇਹਨਾਂ ਦੇ ਖਸਾਬ ਨਾਲੇ ਜੀ ਠੀਕ ਹੈ ਜਾਣਾ ਪਿਆ ਮਜਬੂਰ ਬਣਿਆ ਲੋਕਾਂ ਦੀ ਤਾਕਤ ਦੇ ਅੱਗੇ ਝੁਕਣਾ ਪਿਆ ਮੈਂ ਕਹੂੰਗਾ ਇਹਦੀ ਅੰਸ਼ਕ ਜਿੱਤ ਹੈ ਤੇ ਖਾਸ ਕਰਕੇ ਇਹਦੀ ਦਾਤ ਦੇਣੀ ਚਾਹੂੰਗਾ ਜਿਹੜੀਆਂ ਖਾਸ ਕਰਕੇ ਟੀਚਰ ਕੁੜੀਆਂ ਇੱਥੇ ਜਿਵੇਂ ਅੜਗਾਂ ਸਿਰੇ ਤੱਕ ਜਿਨ੍ਹਾਂ ਨੇ ਐ ਤਾਂ ਹਈਆ ਕਰ ਲਿਆ ਵੀ ਇੱਕ 13 ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾਇਆ ਈ ਇਦੂਗਾ ਹਾਂ ਕੁੜੀਆਂ ਨੂੰ ਮੈਂ ਬੋਲਦੇ ਸੁਣਿਆ ਪਿਛਲੇ ਦਿਨ ਵੀ ਇਦੂਗਾ ਸਾਡਾ ਕੀ ਕਰੋਂਗਾ ਇਦੂਗਾ ਤਾਂ ਫਿਰ ਸਿਰੇ ਵਾਲਾ ਹੀ ਰਹਿ ਗਿਆ ਨਾ ਕੰਮ ਵੀ ਮਾਰ ਸਕਦੇ ਹਾਂ ਵੀ ਅਸੀਂ ਤਾਂ ਇਹਦੇ ਲਈ ਤਿਆਰ ਆਂ ਜੋ ਸਾਡੇ ਕੋਲੋਂ ਰੁਜ਼ਗਾਰ ਖੁੱਸ ਰਿਹਾ ਹੈ ਤਾਂ ਫਿਰ ਇਹਦਾ ਮਤਲਬ ਕੀ ਆ ਵੀ ਇਹ ਟੀਚਰ ਤੇ ਕੁੜੰਗਾ ਸਾਰੀਆਂ ਸਟਾਫ ਤੇ ਨਾਲ ਮਾਪੇ ਤੇ ਨਾਲ ਸਾਰੀ ਜਿੱਥੇ ਬੰਦਗੀਆਂ ਨੇ ਜਿੰਨਾ ਸਹਿਯੋਗ ਕੀਤਾ ਹੈ ਇਹ ਲੋਕਾਂ ਦੀ ਤਾਕਤ ਦੇ ਅੱਗੇ ਸਰਕਾਰ ਝੁਕੀ ਹੈ ਤੇ ਮੈਂ ਸਮਝਦਾ ਇਹ ਅਨਸਕਚਿਤਤਾ ਹੈ ਵੱਡੀ ਜਿੱਤ ਅਜੇ ਹੋਣੀ ਬਾਕੀ ਆ ਉਹ ਬਾਕੀ ਗੱਲਾਂ ਕੀ ਰਹਿੰਦੀਆਂ ਕਿ ਮੇਰੇ ਦੀ ਸਾਡੇ ਸਾਥੀ ਢੰਡਾ ਸਿੰਘ ਜੇਠੂ ਕੀ ਕਹਿਣਗੇ ਜੀ ਪ੍ਰਧਾਨ ਜੀ ਦੇਖੋ ਜਿੰਨਾ ਲਮਾਹੇ ਕੋਲ ਚੱਲਿਆ ਹੈ ਵਧਾਈ ਦੇ ਪਾਤਰ ਹੈ ਇਹਨਾਂ ਕੋਈ ਮੁਲਾਜ਼ਮ ਲੜ ਨਹੀਂ ਸਕਦਾ ਚਾਹੇ ਕਿੱਦੇ ਕਿਸੇ ਦੀ سپورਟ ਹੋਵੇ ਇਹ ਬਹੁਤ ਵੱਧੂ ਸੀ ਦੂਜਾ ਜਿਹੜਾ ਉਹਨਾਂ ਨੇ ਇਸ ਨੂੰ ਦੀ ਮੈਨੇਜਮੈਂਟ ਉਹਨੂੰ ਚੱਲਦਿਆਂ ਕਰਤਾ ਜੀ ਜੇ ਡੀਸੀ ਦੇ ਇਹਨਾਂ ਦੇ ਖਿਲਾਫ ਇਨਕੁਆਰੀ ਲਾਈ ਇਨਕੁਆਰੀ ਚ ਇਹ ਪ੍ਰਿਸ਼ਟ ਸਾਬਤ ਹੋ ਗਏ ਪ੍ਰਿਸ਼ਟ ਬੰਦਾ ਤਾਂ ਜੇਲ੍ਹ ਜੇ ਹੁੰਦਾ ਬਿਲਕੁਲ ਇਹਨਾਂ ਨੂੰ ਇਕੱਲਾ ਸਕੂਲ ਛਡਾ ਲਿਆ ਹਮ ਇੱਕ ਇਹ ਇਥੇ ਪਪਾਲ ਖ ਸਕੂਲ ਚਲਾਈ ਜਾਂਦੇ ਆ ਇੱਕ ਬੋਹੇ ਚਲਾਈ ਜਾਂਦੇ ਹੈਗੇ ਆ ਉਹ ਦੋਨੇ ਸਕੂਲ ਇਹਨਾਂ ਕੋਲੇ ਆ ਉਹਨਾਂ ਦੋਨਾਂ ਚੋਂ ਵੀ ਚੱਲਦੇ ਕਰਨ ਦੀ ਗੱਲ ਹੈਗੀ ਆ ਤੀਜਾ ਇਹਨਾਂ ਦਾ ਚੌਥਾ ਹੈਗੇ ਨਾ ਆਪ ਦਾ ਕਾਲਜ ਖੋਲਿਆ ਹੋਇਆ ਹੈ ਉੱਥੇ ਡੰਬੀ ਡਿਵੀਜ਼ਨ ਹੁੰਦੀ ਹੈ ਤੇ ਜਿਹੜੀ ਮਰਜ਼ੀ ਡਿਗਰੀ ਲੈ ਲਓ ਤੁਸੀਂ ਕਲਾਸ ਕੋਈ ਲੱਗਦੀ ਨਹੀਂ ਹੈਗੀ ਜਿੰਨੇ ਸੌਦੇ ਹੁੰਦੇ ਆ ਡਿਗਰੀਆਂ ਦੇ ਜਿਹੜੇ ਐਡੇ ਵੱਡੇ ਪ੍ਰਸ਼ਟ ਉਹ ਹੈਗੇ ਆ ਉਹਨਾਂ ਨੂੰ ਅੰਦਰ ਕਰਨਾ ਚਾਹੀਦਾ ਅਸੀਂ ਇਹਨਾਂ ਦਾ ਖੜਾ ਹੋਣਾ ਚੰਨੀ ਛੱਡਦੇ ਕਿ ਤਿੰਨੇ ਸਕੂਲਾਂ ਤੋਂ ਲੋ ਉਹਦੀ ਮਾਨਤਾ ਰੱਦ ਕਰੋ ਇਹਨਾਂ ਨੂੰ ਫੜ ਕੇ ਅੰਦਰ ਕਰੋ ਪਹਿਲੀ ਮੰਗ ਇਹ ਬਣਦੀ ਹੈ ਪੂਰਨ ਨਿਜੇ ਤੌਰ ਤੇ ਇਹ ਕਹਿਣਾ ਹੋਵੇ ਉਦੋਂ ਆਹ ਸਾਰਿਆਂ ਦਾ ਸਕੂਲਾਂ ਦਾ ਜਿਹੜਾ ਇਹ ਹੈਗਾ ਪ੍ਰਬੰਧ ਦਾ ਸਰਕਾਰ ਚਲਾਵੇ ਫਿਰ ਜਿਹੜੇ ਟੀਚਰ ਬਾਹਰ ਬੈਠੇ ਆ ਟੋਟਲ ਟੀਚਰਾਂ ਨੂੰ ਅੰਦਰ ਉਸੇ ਮਤਲਬ ਤਰਖਾਹਾਂ ਤੇ ਜੋ ਇਹਨਾਂ ਨੂੰ ਪਹਿਲਾਂ ਖਾਤਿਆਂ ਚ ਪੈਂਦੀਆਂ ਸੀ ਮਿਲਦੀਆਂ ਨਹੀਂ ਜਿਹੜੇ ਇਹਦੇ ਖਾਤਿਆਂ ਚ ਅਸਲ ਚ ਪੈਂਦੀਆਂ ਸੀ ਉਹਨਾਂ ਤਨਖਾਹਾਂ ਤੇ ਇਹਨਾਂ ਨੂੰ ਅੰਦਰ ਪੜ੍ਹਾਈ ਤੇ ਲਾਉਣ ਬੱਚਿਆਂ ਦੀ ਮਾਹੌਲ ਉਹ ਸ਼ਾਂਤ ਕਰਨ ਉਦੋਂ ਵਾਂਹ ਵਾਲੀ ਗੱਲ ਹੈਗੀ ਆ ਵੀ ਜੇ ਤੁਸੀਂ ਮੈਨੇਜਮੈਂਟ ਜਿਹੜੀ ਐਡਾ ਰੌਲਾ ਪਾਉਂਦੀ ਸੀ ਬਾਹਰ ਕਰਤੀ ਸਾਡੇ ਬੰਦੇ ਕਾਦੇ ਵਾਸਤੇ ਅੰਦਰ ਵਾਏ ਆ ਉਸ ਟੀਚਰ ਵੀ ਇਹਨਾਂ ਦੇ ਅਗੂ ਹੀ ਬੈਠਾ ਹੈ ਦੂਜਾ ਟੀਚਰ ਵੀ ਬੈਠੇ ਆ ਸਾਡੇ ਦੂਜੇ ਬੈਠੇ ਘੱਟ-ਘੱਟ ਅਲੱਗ-ਬੱਗ 24 ਬੈਠੇ ਆ ਉਹਦੇ ਅੰਦਰ ਜੀ ਹਜੇ ਵੀ ਉਹਨਾਂ ਨੂੰ ਕਾਦੇ ਵਾਸਤੇ ਜੇਲ੍ਹ ਚ ਵਹਾਇਆ ਕਿ ਇਹਨੂੰ ਲੱਗਦਾ ਵੀ ਜੇ ਥੋੜਾ ਜਿਹਾ ਲੰਮ ਵੀ ਫੇਰ ਕੋਈ ਡਰ ਜੂ ਕੰਮ ਬੰਦ ਹੋ ਜਾ ਇਹ ਇਹਨਾਂ ਦਾ ਭਲੇਖਾ ਉਹ ਭਲੇਖੇ ਦੂਰ ਕਰੇ ਅੱਗੇ ਵੀ ਗਾਵੇਂ ਕਰਾਂਗੇ ਇਸ ਗੱਲ ਕਿਹਾ ਜਿਹੜੀ ਜਿੱਤ ਹੈ ਇਹ ਕੋਹਲ ਦੀ ਜਿੱਤ ਹੈ ਠੀਕ ਹੈ ਇਹ ਮੁੱਢਲੀ ਜਿੱਤ ਕਹਿ ਸਕਦੇ ਆ ਪੂਰਨ ਜਿੱਤ ਤਾਂ ਹਜੇ ਲੜਾਈ ਇਹਦੀ ਖਾਸ ਤਰ ਪਈ ਆ ਲੰਮੀ ਕਿਉਂਕਿ ਮੈਨੂੰ ਇੱਥੇ ਤੜਕੇ ਜੋ ਆਏ ਆ ਕੁੜੀਆਂ ਨੇ ਖੜੀਆਂ ਹੋ ਕੇ ਵਧਾਈ ਦਿੱਤੀ ਮਾ ਵਧਾਈ ਹਜੇ ਨਹੀਂ ਭਾਈ ਵਧਾਈ ਤਾਂ ਜਦੋਂ ਤੁਸੀਂ ਜਾ ਕੇ ਡਿਊਟੀ ਸੰਭਾਲ ਲਏ ਉੱਥੇ ਬੰਦੇ ਅੰਦਰੋਂ ਬਾਹਰ ਆ ਗਏ ਇਹ ਇਹਨਾਂ ਦੇ ਹੱਥਗੜੀਆਂ ਲਾ ਕੇ ਅੰਦਰ ਹੋਏ ਉਦੋਂ ਆਪਾਂ ਮੰਨਾਂਗੇ ਵੀ ਹੁਣ ਭਾਈਪੂਰਨ ਹੋਈ ਹੈ ਪਰ ਇਹ ਸਰਕਾਰਾਂ ਬਹੁਤ ਕੁਝ ਦੇਖਦੀਆਂ ਹੂੰ ਜੇ ਚੇਅਰਮੈਨ ਮੁੱਖ ਮੰਤਰੀ ਹੈ ਉਹ ਭ੍ਰਿਸ਼ਟਾਚਾਰ ਕਹਿੰਦਾ ਮੈਂ ਖਤਮ ਕਰਨੀ ਹੈ ਉਹਨਾਂ ਦੇ ਖਿਲਾਫ باوجود ਹਜੇ ਕਾਰਵਾਈ ਨਹੀਂ ਕੀਤੀ ਫਿਰ ਭ੍ਰਿਸ਼ਟਾਚਾਰ ਖਤਮ ਕਿਵੇਂ ਹੋ ਗਿਆ ਦੂਜੇ ਪਾਸੇ ਉਹ ਕਹਿੰਦੇ ਸੀ ਸਿੱਖਿਆ ਕ੍ਰਾਂਤੀ ਕਰਨੀ ਹੈ ਜੀ ਅਸੀਂ ਕਹਿੰਦੇ ਜਰੂਰ ਹੋਣੀ ਚਾਹੀਦੀ ਹੈ ਸਿੱਖਿਆ ਕ੍ਰਾਂਤੀ ਸਿੱਖਿਆ ਕ੍ਰਾਂਤੀ ਕੰਧ ਗੜ ਲੋ ਇਥੇ ਏਸੀ ਲਵਾ ਦਿਓ ਪੱਖੇ ਲਵਾ ਦਿਓ ਇਹ ਤੇ ਰੰਗ ਰੋਗਣ ਕਰ ਦਿਓ ਇਹਦੇ ਨਾਲ ਤਾਂ ਗਰੰਟੀ ਨਹੀਂ ਹੁੰਦੀ ਗਰੰਟੀ ਹੁੰਦੀ ਹੈ ਜਿਹੜਾ ਸਕੂਲ ਹੈ ਉਹਦੇ ਚ ਟੀਚਰ ਹੋਣ ਬੱਚਿਆਂ ਨੂੰ ਪੜਾਉਣ ਵਾਸਤੇ ਜਿਹੜੇ ਆ ਸਾਰੇ ਪੜੇ ਆ ਪਹਿਲਾਂ ਜਿਹੜੇ ਹੁਣ ਵੱਡੇ ਬੈਠੇ ਆ ਮੰਤਰੀ ਵੀ ਬਣੇ ਬੈਠੇ ਆ ਵੱਡੀਆਂ ਵੱਡੀਆਂ ਪੋਸਟਾਂ ਦੇ ਆ ਡੀਜੀਪੀ ਆ ਹੋਰ ਜਿਹੜੇ ਵੱਡੇ ਵੱਡੇ ਅਧਿਕਾਰੀ ਆ ਇਹ ਤਪੜਾਂ ਤੇ ਵੱਡੇ ਹੋਣਗੇ ਕੰਕਟੀਚਰ ਬਣਾਉਣ ਵਾਲੀ ਸੀ ਫਿਰ ਬੱਚਾ ਤਾਂ ਜੇ ਤੱਪੜ ਦੇ ਬੈਠਾ ਚਾਹੇ ਕੋ ਕੁਰਸੀ ਤੇ ਬੈਠੇ ਨੂੰ ਬਣਾ ਦਿਓ ਠੀਕ ਹੈ ਸਹੂਲਤਾਂ ਦੀ ਲੋੜਗਾਹ ਹੁੰਦੀ ਹੈ ਬੱਚਿਆਂ ਨੂੰ ਵੀ ਸਹੂਲਤਾਂ ਮਿਲਣ ਪਹਿਲਾਂ ਤਾਂ ਐਡੇ ਵਾਸਤੇ ਨਹੀਂ ਹੁੰਦੇ ਹੁਣ ਤਾਂ ਵਾਸਤੇ ਟੂਹੇ ਥੋੜੀ ਜਾਂਦੇ ਬੱਚਿਆਂ ਦੀਆਂ ਇਹਨਾਂ ਭਰਖਾ ਦੇ ਬਸ ਜਗਾ ਗਧੇ ਆ ਵਾਹੇ ਬੱਚੇ ਜਿੰਨੂੰ ਗਧਿਆਂ ਵਾਲਾ ਕੰਮ ਬੱਚਿਆਂ ਤੋਂ ਲੈ ਰਹੇ ਐ ਜਿੰਨੂੰ ਚਾਹੇ ਉਹ ਸਹੂਲਤ ਸਾਰਿਆਂ ਨੂੰ ਪਹਿਲੀ ਗੱਲ ਕਰਨ ਤੇ ਵਾਸਤੇ ਕਿ ਜਿੰਨੇ ਸਰਕਾਰੀ ਸਕੂਲ ਐ ਉਹਨਾਂ ਚ ਪੂਰੇ ਟੀਚਰ ਹੋਣ ਜਿਹੜੇ ਪ੍ਰਾਈਵੇਟ ਸਿਸਟਮ ਆ ਠੇਕੇ ਵਾਲਾ ਸਿਸਟਮ ਆ ਜਿੱਥੇ ਠੇਕੇ ਦਾ ਨਾਮ ਆ ਗਿਆ ਉੱਥੇ ਤੋਂ ਠੱਗੀ ਹੋ ਗਈ ਠੇਕੇ ਦਾ ਕੰਮ ਹੀ ਇਹ ਹੈ ਕਿ ਉਹਨੇ ਪੈਸੇ ਬਣਾਉਣਾ ਠੱਗੀ ਤੋਂ ਠੇਕੇ ਕਰਨੇ ਉਹੀ ਕੁਸ ਹੈ ਨਾ ਜੀ ਚੱਲਦਾ ਸੀ ਅਸਰ ਸਕੂਲਾਂ ਚ ਇਹ ਹੀ ਕੁਸ ਗਾਹਾਂ ਸਾਰੇ ਚੱਲਦਾ ਜਿਵੇਂ ਤੁਸੀਂ ਕਹਿ ਕਿ ਮੈਨੇਜਮੈਂਟ ਦੇ ਨਾਲ ਰੌਲਾ ਸੀ ਹੁਣ ਮੈਨੇਜਮੈਂਟ ਨੂੰ ਤਾਂ ਪਾਸੇ ਕਰਤਾ ਗਿਆ ਪਰ ਤੋਂ ਹਜੇ ਉਹ ਅਧਿਆਪਕ ਜਿਹੜੇ ਨੇ ਉਹ ਹਾਲੇ ਵੀ ਜੇਲ੍ਹਾਂ ਦੇ ਵਿੱਚ ਨੇ ਕੁਝ ਅਧਿਆਪਕ ਦੇ ਦੇਖੋ ਜੀ ਹੁਣ ਉਹ ਡਿਸੀਨ ਉਹਨਾਂ ਦੀ ਚਿੱਠੀ ਆ ਗਈ ਵੀ ਮੈਨੇਜਮੈਂਟ ਬਾਹਰ ਹੈ ਡੀਸੀ ਨੇ ਐਸਡੀਐਮ ਨਾਲ ਅਸੀਂ ਚਲਾਉਣਾ ਇਹ ਹੈਗਾ ਜਾਂ ਇਹਨਾਂ ਦਾ ਜਿਹੜਾ ਡੀਓ ਹੈ ਜਾਂ ਕੋਈ ਜਿਹੜਾ ਸਿੱਧੇ ਵਿਦਿਆਨਾਂ ਨਾਲ ਜੁੜਿਆ ਉਹਨੂੰ ਚਲਾਉਣਾ ਚਾਹੀਦਾ ਅਸਲ ਤਾਂ ਐਸਡੀਐਮ ਦੇ ਤਾਂ ਹੋਰ ਕੰਮ ਬਥੇਰੇ ਹੈਗੇ ਆ ਉਹ ਚਲਾਉਣ ਇਹਨਾਂ ਨੂੰ ਸਾਰ ਨੂੰ ਰੱਖਣਾ ਹੂੰ ਜਿਹੜੇ ਵੀ ਕੱਢਿਆ ਜਿੱਥੋਂ ਰੌਲਾ ਖੜਾ ਹੋਇਆ ਹੈ ਜਿੱਥੇ ਕਹਿੰਦੇ ਵੀ ਬੱਚਿਆਂ ਦੀ ਪੜ੍ਹਾਈ ਹੋਵੇ ਜਿਹੜੇ ਦੂਜੇ ਵੀ ਰੌਲਾ ਪਾਉਂਦੇ ਇੱਥੇ ਵੀ ਇਹ ਤਾਂ ਬੱਚਿਆਂ ਦੀ ਪੜ੍ਹਾਈ ਖਰਾਬ ਕਰਦੇ ਆ ਬੱਚਿਆਂ ਦੀ ਪੜ੍ਹਾਈ ਖਰਾਬ ਕਰਦੇ ਜਿਹੜੇ ਅੰਦਰ ਦਾ ਨੰਨੀ ਸੀ ਉਹ ਖਰਾਬ ਪੜ੍ਹਾਈ ਖਰਾਬ ਕਰਦੇ ਸੀ ਜਿਹੜੇ ਰੋਜ਼ ਆ ਕੇ ਵੀਡੀਓ ਪਾਉਂਦੇ ਸੀ ਇਹਨਾਂ ਨੂੰ ਡਾਂਗਾ ਫੇਰਦੇ ਇਹਨਾਂ ਨੂੰ ਫਲਾਣਾ ਕਰਦੇ ਇਹਨਾਂ ਨੂੰ ਉਹ ਕਰਦੇ ਹੋ ਹੂੰ ਜਿਹੜੇ ਹੂੰ ਹੁਣ ਬੱਚੇ ਵਾਗੇ ਜੀ ਕੋਈ ਇੱਥੇ ਵੀ ਹੁਣ ਪੜ੍ਹਾਈ ਖਰਾਕ ਕੀ ਦੀ ਖਰਾਬ ਹੁੰਦੀ ਹੈ ਕੋਈ ਪੜ੍ਹਾਈ ਨਹੀਂ ਹੈਗੀ ਦੇਖ ਕੇ ਵੀ ਕੋਈ ਨਾ ਬੱਚੇ ਪਾਈ ਜਿਹੀ ਜਿਹੀ ਮਰਜ਼ੀ ਪੜ੍ਹਾਈ ਹੁੰਦੀ ਉਹਨੂੰ ਜਾ ਬਣਦੇ ਬਾਹਰ ਪੜ੍ਹਾਈ ਦਾ ਬੱਚਿਆਂ ਦੀ ਤਾਂ ਹੀ ਪੂਰੀ ਹੋ ਜੇ ਅੰਦਰ ਪੂਰੇ ਟੀਚਰ ਹੋਣਗੇ ਬਿਲਕੁਲ ਤੇ ਉਹਨਾਂ ਨੂੰ ਕਿਤਾਬਾਂ ਕਾਪੀਆਂ ਮਿਲਣੀਆਂ ਫਿਰ ਪੜ੍ਹਾਈ ਹੋਣੀ ਹੈ ਤੇ ਜੇ ਟੀਚਰ ਤਾਂ ਤੁਸੀਂ ਇੱਥੇ ਜਿੰਨੇ ਮਰਜ਼ੀ ਰੱਖ ਲਓ ਜੇ ਉਹਨੂੰ ਕਿਤਾਬਾਂ ਨਹੀਂ ਦੇਣੀਆਂ ਫਿਰ ਪੜ੍ਹਾਈ ਕਿੱਥੋਂ ਹੋ ਜੂਗੀ ਜਦੋਂ ਜੋ ਜਿਹੜੀਆਂ ਲੋੜਾਂ ਸਾਰੀਆਂ ਪੂਰੀਆਂ ਹੋਣ ਤੇ ਇਹ ਕੱਲੇ ਸਕੂਲ ਦੀ ਨਹੀਂ ਅਸੀਂ ਕਹਿੰਦੇ ਕੁੱਲ ਜਿਹੜੇ ਸਕੂਲ ਆ ਸਾਰੇ ਸਰਕਾਰੀ ਹੈ ਉਹਨਾਂ ਨੂੰ ਜੇ ਚਾਰ ਪੜਿਆ ਹੋਇਆ ਯਾਰ ਪਟਵਾਰੀ ਇਦਾਂ ਕੰਮ ਕਰਦੇ ਮੈਨੂੰ ਸਾਰਿਆਂ ਨਾਲੋਂ ਔਖਾ ਕੰਮ ਲੱਗਦਾ ਮੈਨੂੰ ਪਟਵਾਰੀਆਂ ਦਾ ਜਿਹੜਾ ਉਹ ਹਿਸਾਬ ਕਿਤਾਬ ਵਾਲਾ ਗੁੰਝਣ ਵਾਲਾ ਹੈਗਾ ਮੇਰੇ ਸਾਹਮਣੇ ਸਾਰਿਆਂ ਨਾਲੋਂ ਔਖਾ ਹੈ ਤੇ ਹੁਣ 10 ਬੜੇ ਨੂੰ ਸਾਡੇ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ ਆ ਤੁਸੀਂ ਮੋਬਾਈਲਾਂ ਤੇ ਪਾਉਂਦੇ ਨੇ ਇੱਕ ਦੂਜੇ ਦੇ ਵੀਡੀਓ ਪਾਉਂਦੇ ਆ ਕੋਈ ਦੂਜੇ ਕਮੈਂਟ ਕਰਦੇ ਆ ਉਹ ਜਿਹੜੇ ਦੇਖ ਲਓ ਸਹੀ ਅੱਖਰ ਨਹੀਂ ਪਾਏ ਹੁੰਦੇ ਸਾਨੂੰ ਵੀ ਲੱਗਦਾ ਹੁੰਦਾ ਜਦੋਂ ਮੈਂ ਵੀ ਅਨਪੜਾ ਮੈਂ ਜਰਾ ਤਾਂ ਕੋਈ ਗੱਲ ਹੀ ਨਹੀਂ ਬਣਦਾ ਸਬਦੀ ਨਹੀਂ ਬਣਦਾ ਕੀ ਬਣੂ ਇਹਦਾ ਫਿਰ ਅਸੀਂ ਸਾਡੀ ਪੜ੍ਹਾਈ ਕਿੱਧਰ ਗਈ ਪਰ ਨਹੀਂ ਸਕੂਲ ਤਾਂ ਵਾਪਸ ਲੈ ਲਿਆ ਪਰ ਜਿਹੜਾ ਕੁਝ ਹੁਣ ਤੱਕ ਇੱਥੇ ਚੱਲਿਆ ਜਿਵੇਂ ਤੁਸੀਂ ਆਖਿਆ ਕਿ ਕੱਪੜਾ ਵੱਡਾ ਹੋਇਆ ਉਹਦਾ ਕੋਈ ਜਾਂਚ ਦੇ ਕੋਈ ਆਦੇਸ਼ ਆਏ ਨਹੀਂ ਉੱਥੋਂ ਕਿ ਨਹੀਂ ਹਲੇ ਉਹਦੇ ਕੋਈ ਇਹਨਾਂ ਨੇ ਜਾਂਚ ਕਰਨੀ ਹੁੰਦੀ ਫਿਰ ਤੈਨੂੰ ਦੋਸ਼ੀ ਬਣਾ ਕੇ ਹਤਕੜੀਆਂ ਲਾ ਕੇ ਅੰਦਰ ਭੇਜਦੇ ਇਹਨਾਂ ਤਾਂ ਕਹਿੰਦੇ ਇਹਨਾਂ ਨੇ ਸਕੂਲ ਛੱਡਣ ਨੂੰ ਗਿਆ ਸੀ ਇਸ ਕਰਕੇ ਇਹਨੂੰ ਇਹਨਾਂ ਤੋਂ ਸਕੂਲ ਵਾਪਸ ਲੈ ਰਹੇ ਆ ਜਿੰਦੀ ਉਹ ਤਾਂ ਇਹਨਾਂ ਨੇ ਮਿਹਰਬਾਨੀ ਕੀਤੀ ਹੈ ਨਹੀਂ ਤਾਂ ਇਹ ਦੋਸ਼ੀ ਬਣਦੇ ਫਿਰ ਕੱਲਾ ਸਕੂਲ ਕਿਉਂ ਲੋਤੀ ਸੀ ਤਿੰਨੇ ਲੋ ਫਿਰ ਚੌਥੇ ਦੀ ਬਰਤਾਲੀ ਵੀ ਕਰੋ ਵੀ ਉਸੇ ਪੜ੍ਹਾਈ ਹੁੰਦੀ ਹੈ ਸੱਚੀ ਜਿਹੜਾ ਕਾਲਜ ਦੇ ਇਹਨੂੰ ਮੰਨਦਾ ਦਿੱਤਾ ਉਹਦੀ ਮ ਉਦੋਂ ਵਾਂਹ ਬਦਦਾਲ ਕਰਨ ਸੀ ਜਿਹੜੇ ਟੀਚਰ ਕਹਿੰਦੇ ਸਾਡੇ ਇੰਨੀ ਕੱਢਦੇ ਆ ਇਹ ਬੈਂਕਾਂ ਚੋਂ ਲੈ ਲੈਣ ਖਾਤਾ ਵੀ ਇਹਨਾਂ ਦੇ ਕਿੰਨੇ ਖਾਤੇ ਚ ਪਾਉਂਦੇ ਸੀ ਉਹ ਖਾਤੇ ਚੋਂ ਭਾਈ ਇਹ ਟੀਚਰ ਆਵਕਣਾਉਂਦੇ ਰਹੇ ਏਟੀਐਮ ਚੋਂ ਕਿਉਂਕਿ ਉੱਥੇ ਤਾਂ ਫੋਟੋ ਹੁੰਦੀ ਆ ਨਾ ਫਿਰ ਕਿੰਨਾ ਉਹ ਕਰੋੜਾ ਰੁਪਏ ਬਣਦਾ ਕਿਉਂਕਿ ਮੈਨੂੰ ਇਹਨਾਂ ਨੇ 70 ਪਤਰੀ 70 ਟੀਚਰਾਂ ਦੀ ਲਿਸਟ ਦਿੱਤੀ ਹੈ ਜਿਹੜੀ ਮੈਂ ਮਾਨਸਾ ਦਿਖਾਈ ਹੈ ਉਹਦੇ ਚ 13 ਲ ਮਤਲਬ 151740 ਰੁਪਏ ਮਹੀਨੇ ਦੇ ਇਹ ਮਤਲਬ ਕੱਢ ਰਹੇ ਆ ਤੇ ਜਿਹੜਾ ਉਹ 11 ਲ ਖਾਤੇ ਕੋਲ ਪਾਉਣਾ ਸੀ ਉਹ ਨਹੀਂ ਪਾਉਂਦੇ ਜੇ ਲੋ ਜੰਦੀ ਸਰਕਾਰ ਦੇ ਦੇ ਉਹਦੋ ਜੁ ਮਹੀਨੇ ਕੱਢ ਲੰਦੇ ਆ ਤੇ ਇਹਨੂੰ ਤੁਸੀਂ ਸਾਲ ਦਾ ਬਣਾ ਲਓ 12 ਮਹੀਨੇ ਦਾ ਬਣਾ ਲਓ ਉਦੋਂ ਕਹਾ ਸ਼ੀਸ਼ਾ ਦਾ ਬਣਾ ਲਓ ਕਿਉਂਕਿ 18 ਜਗਹ ਦੇ ਸਕੂਲ ਸਾਹਮਣੇ ਆ ਜੀ ਇਹ 9 ਕਰੋੜ ਤੋਂ ਉੱਤੇ ਬਣਦਾ ਤਿੰਨ ਸਕੂਲਾਂ ਦਾ ਬਣਾ ਲਓ 9 ਕਰੋੜ ਇਹ ਤੇ 73 ਲੱਖ ਬਣ ਜਾਂਦਾ ਤਿੰਨਾਂ ਦਾ ਬਣਾ ਲਓ ਜੰਦੀ 29 ਕਰੋੜ ਰੁਪਇਆ ਬਣ ਗਿਆ ਇਹ 29 ਕਰੋੜ ਇਹਨੂੰ ਤਾਂ ਗਰਾਹਾ ਜਾਣਾ ਚਾਹੀਦਾ ਹੂੰ ਬਿਲਕੁਲ ਤੇ ਜੇ ਇਹ 11 ਲੱਖ ਪਾਉਂਦੇ ਸੀ ਮਹੀਨੇ ਦਾ ਫਿਰ ਨਹੀਂ ਜ਼ਾਇਦਤ ਦੀ ਪੜਤਾਲ ਹੋਵੇ ਜਿਹੜਾ 11 ਲੱਖ ਪਾਉਂਦਾ 33 ਲੱਖ ਪਾਉਂਦੇ ਨਾ ਮਹੀਨੇ ਦਾ ਜੀ ਤੈਨੂੰ ਸਕੂਲ ਚੋਂ 33 ਲੱਖ ਪਾਉਂਦੇ ਆ ਜਿਹੜੇ 33 ਲੱਖ ਆਪਦੇ ਕੋਲੋਂ ਪਾ ਰਹੇ ਆ ਉਹ ਕਿੱਥੋਂ ਆਏ ਪੈਸੇ ਉਹਨਾਂ ਕੋਲੇ ਕੋਈ ਜਾਇਦਾਦ ਵਿੱਚ ਹੀ ਉਹਨਾਂ ਨੇ ਕੋਲ ਉਹਨਾਂ ਦਾ ਐਡਾ ਵੱਡਾ ਹੋਰ ਕਾਰੋਬਾਰ ਸੀ ਉਹਦੇ ਚ ਉਹਦੇ ਜੋ ਮੁਨਾਫੇ ਜੋ ਉਹ ਪੈਸੇ ਦਿੰਦੇ ਨੇ ਪੜਤਾਲ ਦਾ ਬਹੁਤ ਸੌਖੀ ਹੋ ਸਕਦੀ ਹੈ ਵੀ ਜਦੋਂ ਤੁਸੀਂ ਸਕੂਲ ਲਿਆ ਉਹਨਾਂ ਤੁਹਾਡੇ ਕੋਲ ਜਾਇਦਾਦ ਕੀ ਸੀ ਜਦੋਂ ਤੁਸੀਂ ਸਕੂਲ ਲੈ ਲੈ ਦਾਨੀ ਹੋ ਜਾ ਕੇ ਤੁਸੀਂ ਕੋਲੋਂ ਪੈਸੇ ਪਾਉਣੇ ਸੀ ਥੋੜੀ ਜਾਇਦਾਦ ਵਧੀ ਦਰੀ ਜਾਂਦੀ ਹੈ ਪੜਤਾਲ ਵਾਲਾ ਤਾਂ ਕੋਈ ਕੰਮ ਔਖਾ ਨਹੀਂ ਹੈਗਾ ਜੇ ਕਿਸੇ ਨੇ ਕਰਨੀ ਹੋਵੇ ਕੋਈ ਗੁੰੰਜ ਇਹ ਤਾਂ ਮੈਨੂੰ ਲਾ ਦੇ ਮੇਰੇ ਨਾਲ ਕੋਈ ਬੰਦਾ ਮੜਿਆ ਲਿਖਾ ਪੜਿਆ ਮੈਂ ਹੌਣ ਕੱਢ ਦੇਣਾ ਜੀ ਦੂਜੀ ਜਿੰਨੀ ਕ ਇਹਨਾਂ ਨੇ ਲਗੜੀ ਜੀ ਪੜਤਾਲ ਕਰਵਾਈ ਵੀ ਹੈ ਕਮੇਟੀ ਡੀਸੀ ਦੀ ਅਗਵਾਈ ਚ ਕਮੇਟੀ ਬਣੀ ਹੈ ਉਹ ਕਮੇਟੀ ਨੇ ਤਾਂ ਦੋਸ਼ੀ ਕਰਾਰ ਦੇਤੇ ਇਹ ਨਾਂ ਚਾਹੁੰਦੇ ਹਾਂ ਲੋਕਾਂ ਦੇ ਦਬਾਅ ਤਹਿਤ ਜਾਂ ਗੱਲ ਇੰਨੀ ਸੱਚੀ ਸੀ ਟੀਚਰਾਂ ਦੀ ਉਹਨਾਂ ਅਰਜ਼ੀਆਂ ਤੇ ਡੀਸੀ ਨੂੰ ਕਮੇਟੀ ਬਣਾਉਣੀ ਪਈਗੀ ਉਹ ਕਮੇਟੀ ਨੇ ਆਪ ਨੂੰ ਰਿਪੋਰਟ ਦੇਤੀ ਉਹ ਰਿਪੋਰਟ 'ਚ ਵੀ ਤਿੰਨ ਵੱਡੇ ਦੋਸ਼ ਲਾਏ ਹੋਏ ਆ ਹਜੇ ਭਾਵੇਂ ਵੱਡੇ ਦੋਸ਼ਾਂ ਤੋਂ ਉਹਨਾਂ ਨੇ ਕਿਨਾਰਾ ਕੀਤਾ ਹੈ ਜੀ ਉਹ ਤਾਂ ਉਹਦੇ ਤੇ ਕਰਨ ਨੂੰ ਵੀ ਤਿਆਰ ਨਹੀਂ ਹੂੰ ਇਸ ਕਰਕੇ ਕਮੇਟੀ ਕਮੁੱਟੀ ਬਣਾਉਣ ਦਾ ਪਹਿਲਾਂ ਅਸੀਂ ਤਾਂ ਸਭ ਨੂੰ ਇਹ ਕਹਿੰਦੇ ਹੁਣ ਵੀ ਜੇ ਕਮੇਟੀ ਬਣਾਉਣ ਵਾਲੀ ਗੱਲ ਨਿਕਲਦੀ ਹੈ ਤਾਂ ਮਿੱਟੀ ਪਾਉਂਦੇ ਆ ਜੇ ਸੱਚ ਨੂੰ ਕਰਨਾ ਹੋਵੇ ਤਾਂ ਇਹ ਬੈਠੇ ਜੇ ਪ੍ਰਨੀਤ ਕੌਰ ਦਾ 4 ਘੰਟਿਆਂ ਜਾਂ ਇੰਨੇ ਪੈਸੇ ਵਾਪਸ ਮੜਵਾ ਸਕਦੇ ਆ ਇਹ ਕਿੱਡੀ ਵੱਡੀ ਉਦਾਹਰਨ ਹੈ ਜੇ ਸਰਕਾਰ ਦੇ ਐ ਹੋਵੇ ਇਰਾਦਾ ਹੋ ਜੇ ਗਵਰਨਮੈਂਟ ਦਾ ਮਤਲਬ ਕੀ ਹੈ ਵੀ ਇੱਕ ਮਿੰਟ ਤੇ ਘੌਰ ਕਰਦਾ ਹੈ ਇੱਕ ਮਿੰਟ ਚ ਸਾਰਾ ਕੁਝ ਕੱਢ ਸਕਦੇ ਆ ਪਰ ਨੀਤ ਨਹੀਂ ਸਾਫ ਇਸ ਕਰਕੇ ਰੋਲੇ ਨੀਤਾਂ ਦੇ ਆ ਬਿਲਕੁਲ ਹੈ ਖੁਸ਼ੀ ਕਿ ਇੱਕ ਜਿਵੇਂ ਅੰਸ਼ਕ ਜੱਤ ਜਥੇਬੰਦੀ ਕਹ ਰਹੀ ਕਿ ਅੰਸ਼ਕ ਤੌਰ ਤੇ ਜਿਹੜੀ ਹੈਗੀ ਉਹ ਜੱਤ ਜਿਹੜੀ ਇੱਕ ਮੰਗ ਵੀ ਸੀਗੀ ਤੁਹਾਡੀ ਕਿ ਵਾਪਸ ਲੈ ਜਾਵੇ ਮੈਨੇਜਮੈਂਟ ਨੂੰ ਨਹੀਂ ਵਾਪਸ ਉਹ ਤਾਂ ਲੈਣਾ ਬਣਦੀ ਸੀ ਜਿਹੜਾ ਕਾਰਵਾਈ ਦਾ ਸਿਸਟਮ ਆ ਪ੍ਰਧਾਨ ਜੀ ਹੋਰਾਂ ਨੇ ਵਿਆਖਿਆ ਕਰਤੀ ਉਹਦੀ ਮੇਰੀ ਤੋਕਣੀ ਬਣਦੀ ਦੁਬਾਰਾ ਉਹ ਤੋਂ ਗੱਲ ਕਰਨ ਦੀ ਵੀ ਖੁਸ਼ੀ ਹੈਗੀ ਆ ਪਰ ਇਹ ਪਹਿਲਾ ਸਟੈਪ ਆ ਮੋਢਲੀ ਸਾਡੀ ਜਿਹੜੀ ਆ ਪ੍ਰਾਪਤੀ ਆ ਮੋਢਲੀ ਪ੍ਰਾਪਤੀ ਹੈਗੀ ਆ ਜਥੇਵੰਦੀਆਂ ਦੀ ਮਾਪਿਆਂ ਦੇ ਸਹਿਯੋਗ ਨਾਲ ਤੇ ਸਾਡੇ ਟੀਚਰਾਂ ਦੇ ਸਹਿਯੋਗ ਨਾਲ ਦੂਜੀ ਗੱਲ ਵੀਰ ਜੀ ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ ਤੁਹਾਡੇ ਕੈਮਰਾਮੈਨ ਨੂੰ ਮਤਲਬ ਇਹ ਇੱਕ ਸਾਡੇ ਕੋਲ ਇਹ ਪੰਜਾਬ ਦਾ ਡਾਟਾ ਹੈਗਾ ਜਿੱਥੇ ਇੱਥੇ ਕੁਝ ਅਸਰਾਰਤੀ ਅਨਸਰ ਮੰਨ ਲੋ ਜਿਹੜੇ ਪੇਡ ਪੇਡ ਅਨਸਰ ਨੇ ਮੈਨੇਜਮੈਂਟ ਦੁਆਰਾ ਪਿਛਲੇ ਸਾਲ ਤੋਂ ਜਿਹੜਾ ਲੋਕਾਂ ਨੂੰ ਗਮਰਾਹ ਕਰ ਰਹੇ ਨੇ ਵੀ ਯੋਗ ਤੇ ਅਯੋਗ ਟੀਚਰ ਵੀ ਇੱਥੇ ਜਿਹੜਾ ਕੱਪਲਾ ਹੁੰਦਾ ਉਹ ਕਿੱਦਾਂ ਹੁੰਦਾ ਇਹ ਇਹ ਪੰਜਾਬ ਦਾ ਡਾਟਾ ਸਾਡੇ ਕੋਲੇ ਕੱਲ ਦਾ ਜਦੋਂ ਮੈਨੇਜਮੈਂਟ ਨੂੰ ਪਤਾ ਲੱਗਿਆ ਕਿ ਜਿਹੜੀ ਸਾਡੀ ਪ੍ਰਬੰਧਾ ਉਹ ਵਾਪਸ ਲਿਆ ਜਾ ਰਿਹਾ ਤੇ ਜਿਹੜਾ ਇੱਥੇ ਹਰਮਨ ਸਿੰਘ ਚੋਹਾਨ ਐਡਵੋਕੇਟ ਖਾਉਂਦਾ ਸੀ ਆਪਣੇ ਆਪ ਨੂੰ ਪਿਛਲੇ ਸਾਲ ਮੈਨੇਜਿੰਗ ਡਾਇਰੈਕਟਰ ਲਾਇਆ ਸੀਗਾ ਇਹ ਮੈਨੇਜਿੰਗ ਡਾਇਰੈਕਟਰ ਦੀ ਪੋਸਟ ਤੇ ਸੀਗਾ 2 9:35 AM ਤੇ ਜਿਹੜਾ ਅਸੀਂ ਇਹ ਸਰਚ ਮਾਰਿਆ ਜੀ ਜਿਹੜਾ 25 25 ਅਪ੍ਰੈਲ ਨੂੰ ਸਵੇਰੇ ਕੱਲ ਦਾ ਟਾਈਮ ਆ ਤੇ ਉਹ ਉੱਥੇ ਮੈਨੇਜਿੰਗ ਡਾਇਰੈਕਟਰ ਦੀ ਪੋਸਟ ਮੇਲ ਹਰਵੰਦ ਸਿੰਘ ਤੇ ਇਹ ਉੱਥੇ ਬੰਦਾ ਹੈ ਐ ਐਮ ਡੀ ਦੀ ਪੋਸਟ ਦੇ ਜਿਹੜਾ ਬਰਕਰਾਰ ਸੀਗਾ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕੱਲ ਪਤਾ ਲੱਗ ਗਿਆ ਵੀ ਸਾਡੀ ਜਿਹੜੀ ਮੈਨੇਜਮੈਂਟ ਦਾ ਜਿਹੜਾ ਪ੍ਰਬੰਧ ਦਾ ਸਾਥੋਂ ਵਾਪਸ ਲੈ ਆ ਗਿਆ ਕਿਉਂਕਿ ਜਿਹੜੀ ਐਮ ਡੀ ਦੀ ਪੋਸਟ ਆ ਉਹ ਮੈਨੇਜਿੰਗ ਮੈਨੇਜਮੈਂਟ ਦੇ ਨਾਲ ਹੀ ਰਹਿੰਦੀ ਆ ਬਿਲਕੁਲ ਤੇ ਜਿਹੜੀ ਅਫੀਸ਼ੀਅਲ ਪੋਸਟ ਆ EMPLOYEES ਦੀ ਉਹ ਪ੍ਰਿੰਸੀਪਲ ਦੀ ਆ ਲਾਸਟ ਤੇ ਉਹ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਬੰਦਾ ਇੱਥੇ ਵਰਕਰ ਆ ਰਹਿਣਾ ਚਾਹੀਦਾ ਮੈਂ ਇੱਥੇ ਰਹੂੰਗਾ ਮੈਂ ਇਹਨਾਂ ਟੀਚਰਾਂ ਨੂੰ ਕੱਲ ਸਾਨੂੰ ਪਤਾ ਲੱਗਿਆ ਉਹ ਕਹਿੰਦਾ ਮੈਂ ਇਹਨਾਂ ਨੂੰ ਸੈੱਟ ਕਰਨਾ ਜਿਹੜੇ ਪੁਰਾਣੇ ਟੀਚਰ ਨੇ ਜੀ ਆ ਆ ਵੀ ਗਏ ਮੈਂ ਇਹਨਾਂ ਨੂੰ ਦੱਬ ਕੇ ਰੱਖੂੰਗਾ ਤੇ ਉਹ ਉਹਨੇ ਕੀ ਕਰਿਆ ਆ ਸ਼ਾਮ ਨੂੰ ਆਪਣੇ ਆਪ ਦੇਖੋ ਡੈਜਿਗਨੇਸ਼ਨ 8:44 44 ਅੱਜ ਹਾਂਜੀ ਅੱਜ ਅੱਜ ਦਾ ਜੀ 26 ਹਾਂ ਪੌਣੇ 9 ਇਹ ਇਹ ਸਾਡੇ ਕੋਲੇ 9 ਵਜੇ ਇਹ 35 ਐਮ ਦਾ ਸੀਗਾ ਤੇ ਸ਼ਾਮ ਨੂੰ ਅਸੀਂ ਚੈੱਕ ਕਰਿਆ ਸੀਗਾ ਇਹ ਮੇਰੇ ਕੋਲ ਦੂਸਰਾ ਪੇਜ ਆ ਆ ਸੀਗਾ 9 ਵਜੇ 44 ਦੀ ਹਰਵੰਦ ਸਿੰਘ ਚੋਹਾਨ 22 ਪ੍ਰਿੰਸੀਪਲ ਇਥੇ 22 ਪ੍ਰਿੰਸੀਪਲ ਦਾ ਇਹਨੇ ਅਹੁਦਾ ਬਣਾ ਲਿਆ ਮਤਲਬ ਜਿਹੜੀ ਵਾਈਸ ਪ੍ਰਿੰਸੀਪਲ ਤੇ ਪ੍ਰਿੰਸੀਪਲ ਦਾ ਉਹ ਅਫੀਸ਼ੀਅਲ ਟੀਚਿੰਗ ਲੈਂਡ ਚ ਆ ਗਿਆ 20 ਮੈਨੇਜਿੰਗ ਜਿਹੜਾ ਮੈਨੇਜਮੈਂਟ ਨਾਲ ਉਹ ਸੰਬੰਧ ਟੁੱਟ ਗਿਆ 21 ਹੋਰ ਰਾਜੇ ਮੈਂ ਤੁਹਾਡੇ ਵੀ ਯੋਗਤਾਵਾਂ ਤੇ ਸਵਾਲ ਖੜੇ ਹੁੰਦੇ ਨੇ ਜੋ ਹਰਵੰਦ ਸਿੰਘ ਨੇ ਠੀਕ ਹੈ ਪਹਿਲਾਂ ਮੈਨੇਜਿੰਗ ਡਾਇਰੈਕਟਰ ਸੀ ਕਿ ਉਹ ਵੀ ਯੋਗਤਾਵਾਂ ਪੂਰੀਆਂ ਕਰਦੇ ਨੇ ਕਿਉਂਕਿ ਵਾਈਸ ਪ੍ਰਿੰਸੀਪਲ ਦਾ ਤੋਹਦੇ ਕੁਰੀਏ ਨਹੀਂ ਉਹਨਾਂ ਦੀ ਜੀ ਉਹਨਾਂ ਦੇ ਤਾਂ ਮਤਲਬ ਜਿਹੜਾ ਐਮ.ਡੀ ਆ ਜਾਂ ਕੋਈ ਸਰਪ੍ਰਸਤ ਲਾਇਆ ਉਹਨਾਂ ਦੀਆਂ ਕੋਈ ਅਸੀਂ ਉਹੀ ਰੌਲਾ ਪਾ ਰਹੇ ਆ ਵੀ ਸਰਕਾਰ ਟੀਚਰਾਂ ਤੇ ਚੜ ਕੇ ਆ ਜਾਂਦੀ ਆ ਤੇ ਸਾਨੂੰ ਤਾਂ ਮਤਲਬ ਜਿਹੜਾ ਸਰਵਿਸ ਜਿਹੜਾ ਰੂਲ ਨੇ ਉਹ ਟਾਈਮ ਟਾਈਮ ਪੂਰਾ ਦਿੰਦੇ ਨੇ ਮਤਲਬ ਪੂਰਾ ਕਰ ਦਿੰਦੇ ਦਿੰਦੇ ਨੇ ਪਹਿਲੀ ਗੱਲ ਜਦੋਂ ਕੋਈ ਟੀਚਰ ਭਰਤੀ ਹੁੰਦਾ ਉਦੋਂ ਉਹਦੀ ਜਿਹੜੀ ਯੋਗਤਾ ਕੀ ਦੇਖ ਕੇ ਭਰਤੀ ਕਰਨਾ ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਮੈਨੇਜਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਕਿਹੜੀ ਮੈਨੇਜਮੈਂਟ ਦੇ ਕਦੋਂ ਕਿਸ ਆਧਾਰ ਤੇ ਰੱਖਿਆ ਸੀਗਾ ਕਿਸ ਪੋਸਟ ਤੇ ਰੱਖਿਆ ਸੀਗਾ ਹੁਣ ਜਦੋਂ ਕੋਈ ਟੀਚਰ ਆਵਾਜ਼ ਤੇ ਉਹਨੂੰ ਉਹਦੇ ਕੰਬੀਨੇਸ਼ਨ ਮੁਤਾਬਕ ਉਹਨੂੰ ਉਲਟ ਦਰਸਾਇਆ ਜਾਂਦਾ ਜਿਵੇਂ ਹੁਣ ਇਹਨਾਂ ਨੇ ਆਪਣੇ ਆਪ 22 ਪ੍ਰਿੰਸੀਪਲ ਬਣਾ ਲਿਆ ਤੇ ਐਸੇ ਤਰ੍ਹਾਂ ਜੇ ਜਦੋਂ ਕੋਈ ਬੰਦਾ ਆਵਾਜ਼ ਬੁਲੰਦ ਕਰਦਾ ਉਠਾਉਣਾ ਚਾਹੁੰਦਾਗਾ ਤਾਂ ਉਹਦਾ ਜਿਹੜਾ ਯੋਗਤਾ ਅਹੁਦਾਗਾ ਉਹਨੂੰ ਉਹਦੇ ਉਲਟ ਕੁਆਲੀਫਾਈਕੈਂਸ ਦੇ ਉਲਟ ਪਾਇਆ ਜਾਂਦਾ ਵੀ ਇਹਨੂੰ ਅਸੀਂ ਦਵਾਈਏ ਕਿਵੇਂ ਉਸ ਤੋਂ ਬਾਅਦ 30% ਤੋਂ ਕੰਪਲੇਂਟ ਪਵਾਈ ਜਾਂਦੀ ਆ ਜਿਵੇਂ ਇਸ ਇੱਥੇ ਹੋਇਆ ਸਾਰੇ ਟੀਚਰਾਂ ਦੇ ਖਿਲਾਫ ਹੋਇਆ ਵੀ ਇੱਥੇ ਚਮਕੌਰ ਸਿੰਘ ਦੀ ਕੰਪਲੇਂਟ ਪਵਾਈ ਉਹ ਇਹਨਾਂ ਦਾ ਪੇਟ ਬੰਦਾ ਆਪਦਾ ਖੁਦ ਦਾ ਬੰਦਾ ਐਸੇ ਤਰ੍ਹਾਂ ਇੱਥੇ ਸਾਰਾ ਸਿਸਟਮ ਚੱਲਦਾ ਤੇ ਆ ਜਿਹੜੀ ਪਰ ਕੱਲ ਦੀ ਵੀ ਮੈਨੇਜਿੰਗ ਜਿਹੜਾ ਮੈਨੇਜਿੰਗ ਡਾਇਰੈਕਟਰ ਸੀਗਾ ਸਾਲ ਪਹਿਲਾਂ ਜਿਹਨੇ ਸੈਂਕੜੇ ਮਨਲਾ ਸੈਂਕੜੇ ਨੋਟਸ ਘੜਦੇ ਸਾਨੂੰ ਟੀਚਰਾਂ ਨੂੰ ਸੈਂਕੜੇ ਮੋਹਰਾਂ ਲਾਗ ਦਿੱਤੀਆਂ ਉਹਨਾਂ ਨੇ ਅਫੀਸ਼ੀਅਲ ਤੌਰ ਤੇ ਮੈਨੇਜਿੰਗ ਡਾਇਰੈਕਟਰ ਐਡਵੋਕੇਟ ਹਰਮਨ ਸਿੰਘ ਚੋਹਾਨ ਆ ਤੇ ਅੱਜ ਕੱਲ ਉਹ ਵਾਈਸ ਪ੍ਰਿੰਸੀਪਲ ਬਣ ਗਿਆ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੈਨੇਜਮੈਂਟ ਦਾ ਪ੍ਰਬੰਧ ਜਿਹੜਾ ਵਾਪਸ ਲੈ ਲਿਆ ਉਪ ਮੰਡਲ ਮੈਜਿਸਟਰ ਮਟਕੋਲ ਦੇਤਾ ਤਾਂ ਉਹ ਵਾਈਸ ਪ੍ਰਿੰਸੀਪਲ ਬਣ ਕੇ ਮੈਂ ਇੱਥੇ ਵਰਕਰ ਆ ਰਹਾ ਵੀ ਇੱਥੇ ਮੈਂ ਤਨਖਾਹ ਵਟੋਰਦਾ ਰਹਾ ਇੱਕ ਉਹ ਬੰਦਾ ਆਪ ਖੁਦ ਬਕਾਲਤ ਕਰਦਾ 3 ਵਜੇ ਤੋਂ ਬਾਅਦ ਆ ਕੇ ਫੂਲ ਉਹਦਾ ਚੈਂਬਰ ਆ ਨੰਬਰ 48 ਨੰਬਰ ਚੈਂਬਰ ਆ ਉੱਥੇ ਬਕਾਲ ਆ ਇਹਨਾਂ ਦਾ ਸਿਸਟਮ ਆ ਆ ਅਸੀਂ ਪਰਦੇ ਫਾਸ਼ ਕੀਤੇ ਆ ਇਸੇ ਕਰਕੇ ਅਸੀਂ ਸਜਾਭੋਕਤ ਰਹੇ ਆ ਇਸੇ ਕਰਕੇ ਅਸੀਂ ਅਯੋਗ ਹੋ ਗਏ ਯੋਗਤਾ ਤੋਂ ਅਯੋਗ ਬਣਾਉਣਾ ਅਯੋਗ ਤੋਂ ਯੋਗ ਬਣਾਉਣਾ ਇਹਨਾਂ ਦਾ ਖੱਬੇ ਹੱਥ ਦਾ ਕੰਮ ਆ ਜੀ ਜੀ ਨੇ ਸਵਾਲ ਚੁੱਕਿਆ ਕਿ ਯੋਗਤਾ ਤੁਹਾਡੀ ਯੋਗਤਾ ਤੇ ਬੜੇ ਸਵਾਲ ਹੁਣ ਤੱਕ ਵੀ ਚੁੱਕੇ ਜਾਂ ਨੇ ਪਹਿਲਾਂ ਵੀ ਚੁੱਕੇ ਗਏ ਪਰ ਦੂਸਰੇ ਪਾਸੇ ਇੱਕ ਮੈਨੇਜਿੰਗ ਡਾਇਰੈਕਟਰ ਨੂੰ ਰਾਤੋਂ ਰਾਤ ਦੇ ਵਿੱਚ 22 ਪ੍ਰਿੰਸੀਪਲ ਬਣਾ ਦੇਣਾ ਕਿਵੇਂ ਦੇਖ ਦੂੰ ਸਰ ਉਹੀ ਚੀਜ਼ ਦਾ ਅਸੀਂ ਮਤਲਬ ਉਹ ਤਿੰਨ ਮਹੀਨਿਆਂ ਤੋਂ ਇਹੀ ਚੀਜ਼ ਦਾ ਤਾਂ ਅਸੀਂ ਜ਼ਿਕਰ ਕਰ ਰਹੇ ਹਾਂ ਵੀ ਦੇਖੋ ਸਾਡੇ ਅਹੁਦੇ ਚੇਂਜ ਕੀਤੇ ਜਾਂਦੇ ਆ ਤੇ ਉਹ ਤੁਹਾਡੇ ਸਾਹਮਣੇ ਹੁਣ ਮਤਲਬ ਕੱਲ੍ਹ ਦਾ ਹੀ ਪ੍ਰੂਫ ਦਿਖਾ ਰਹੇ ਆ ਮੀਡੀਆ 'ਚ ਵੀ ਅਸੀਂ ਦਿਖਾ ਰਹੇ ਆ ਵੀ ਇੰਨਾ ਅਹੁਦਿਆਂ ਨੂੰ ਚੇਂਜ ਕਰਕੇ ਹੀ ਸਾਨੂੰ ਯੋਗ ਤੇ ਅਯੋਗ ਰਾਤੋਂ ਰਾਤ ਕੀਤਾ ਜਾਂਦਾ ਸੀ। ਬਾਕੀ ਇੱਕ ਗੱਲ ਸਰ ਇਹ ਵੀ ਹੈ ਵੀ ਜਿਵੇਂ ਐਸ ਡੀ ਐਮ ਸਾਹਿਬ ਦੀ ਰਿਪੋਰਟ ਆਈ ਸੀ ਇਹਨਾਂ ਦੀ ਸਜ਼ਾ ਦੀ ਗੱਲ ਕਰਦੇ ਆਂ। ਤੋਂ ਨਾਲ ਨੇ ਇਹ ਲਿਖਿਆ ਹੋਇਆ ਕਿ ਜਿਹੜਾ 2100 ਰੁਪਇਆ ਇਹਨਾਂ ਨੇ 10th ਵਾਲੇ ਬੱਚਿਆਂ ਤੋਂ ਲਿਆ ਉਹ ਹਫਤੇ 'ਚ ਮਤਲਬ ਉਹ ਵਾਪਸ ਕਰਨ ਪਰ ਉਹ ਹਜੇ ਤੱਕ ਬੱਚਿਆਂ ਨੂੰ ਵਾਪਸ ਨਹੀਂ ਮਿਲਿਆ ਮਤਲਬ ਕਾਰਵਾਈ ਦੇਖੋ ਕਿੱਥੇ ਹੋ ਰਹੀ ਹੈ ਹੂੰ ਉਹ ਸਰਕਾਰ ਕਾਰਵਾਈ ਕਰ ਵੀ ਰਹੀ ਹੈ ਦਿਖਾਏ ਰਿਹਾ ਕਿ ਕਾਰਵਾਈ ਕਰ ਰਹੇ ਆ ਪਰ ਅੰਦਰ ਖਾਤੇ ਜਿਵੇਂ ਆ ਉਧਦੇ ਬਦਲੇ ਜਾ ਰਹੇ ਨੇ ਪੈਸੇ ਵੀ ਨਹੀਂ ਵਾਪਸ ਕਿਤੇ ਵੀ ਅੰਦਰ ਖਾਤੇ ਕੋਈ ਹੋਰ ਚੱਲ ਰਿਹਾ ਹਾਂਜੀ ਹਾਂਜੀ ਹਜੇ ਵੀ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਨਾ ਵੀ ਇਹਨਾਂ ਨੂੰ ਕਿਵੇਂ ਬਚਾਈਗੇ ਦੇਖੋ ਵੀ ਇਹਦੇ ਪਿੱਛੇ ਕਿੱਡੀ ਕੁ ਪਾਵਰ ਹੈ ਠੀਕ ਹੈ ਸਾਨੂੰ ਅੱਖਾਂ ਠੰਡੀਆਂ ਕਰਤੀਆਂ ਵੀ ਠੀਕ ਹੈ ਇਹਨਾਂ ਤੋਂ ਲੈ ਲਿਆ ਇਹਨਾਂ ਤੋਂ ਸਕੂਲ ਪਰ ਜਿਹੜੀਆਂ ਅਸੀਂ ਜ਼ੇਲਾਂ ਕੱਟ ਕੇ ਆਏ ਆ ਉਹਨਾਂ ਦਾ ਹਿਸਾਬ ਕੌਣ ਲਾਊਗਾ ਉਹ ਹਿਸਾਬ ਵੀ ਤਾਂ ਅਸੀਂ ਲੈਣਾ ਨਾ ਜੀ ਇਹਨਾਂ ਨੂੰ ਵੀ ਜ਼ੇਲਾਂ ਦਿਖਾ ਕੇ ਹੀ ਰਹਾਗੇ ਇੱਥੇ ਡਾਂਗਾ ਵੀ ਪਈਆਂ ਜੇਲਾਂ ਵੀ ਕੱਟੀਆਂ ਪਰ ਆਖਿਰ ਨੂੰ ਇੱਕ ਛੋਟੀ ਜਿੱਤ ਜਿਹੜੀ ਉਹ ਹਿੱਸੇ ਪਈਆ ਹਾਂਜੀ ਬਿਲਕੁਲ ਛੋਟੀ ਜਿੱਤ ਵੀ ਕਹਿ ਸਕਦਾ ਪਰ ਇੱਕ ਤਰੀਕੇ ਨਾਲ ਮੇਰੇ ਨਜ਼ਰੀਏ ਚ ਬੱਚਿਆਂ ਲਈ ਵੱਡੀ ਜਿੱਤ ਹੈ ਕਿਉਂਕਿ ਸਾਡਾ ਮੈਨ ਮੇਨ ਪਹਿਲੀ ਲੜਾਈ ਇਹ ਹੀ ਸੀ ਕਿ ਬੱਚਿਆਂ ਨੂੰ ਉਹਨਾਂ ਦੇ ਜੋ ਸਰਕਾਰ ਵੱਲੋਂ ਹੱਕ ਆ ਉਹਨਾਂ ਨੂੰ ਪੂਰਨ ਮਿਲਣ ਔਰ ਵਿਚਵਚੋਲੇ ਜਿਹੜੇ ਉਹਨਾਂ ਦੇ ਹੱਕ ਖਾਂਦੇ ਆ ਉਹ ਵਿਚੋਲੇ ਨੂੰ ਕੱਢਾ ਜਾਵੇ ਇੱਕ ਤਰੀਕੇ ਨਾਲ ਬੱਚਿਆਂ ਲਈ ਉਹ ਜਿੱਤ ਸਾਡੀ ਪੂਰਨ ਹੋ ਗਈ ਹੈ ਠੀਕ ਹੈ ਐਸਡੀਐਮ ਅੰਡਰ ਆ ਗਿਆ ਸਕੂਲ ਹੁਣ ਉਹ ਵੀ 100% ਹੈ ਜਿਵੇਂ ਪਹਿਲਾਂ ਤਾਂ ਗਵਰਨਮੈਂਟ ਵੱਲੋਂ 70% ਮਿਲਦਾ ਸੀ ਹੁਣ ਉਹ ਕਹਿੰਦੇ ਕਿ ਉਹ 100% ਦੇਣਗੇ ਤਾਂ ਇੱਥੋਂ ਸਾਨੂੰ ਖੁਸ਼ੀ ਹੈ ਕਿ ਬੱਚਿਆਂ ਨੂੰ ਉਹਨਾਂ ਦਾ ਹੱਕ ਜੋ ਹੀ ਆ ਹੁਣ ਪੂਰ ਮਿਲੂਗਾ ਠੀਕ ਹੈ ਜੋ ਵਿਚੋ ਖਾਣ ਵਾਲੇ ਲੋਕ ਸੀ ਉਹ ਇੱਕ ਤਰੀਕੇ ਨਾਲ ਚਾਹੇ ਇਹਨਾਂ ਨੇ ਭਲੇਖੇ ਪਾ ਕੇ ਜਾਂ ਉਹਨਾਂ ਨੂੰ ਬਚਾਉਣ ਲਈ ਕੱਢਿਆ ਹੈ ਨਾ ਜੋ ਵੀ ਆਪਾਂ ਕਹੇ ਬਿਨਾਂ ਕਾਰਵਾਈ ਉਹਨਾਂ ਨੂੰ ਇੱਕ ਵਾਰ ਖਿਹੜਾ ਛੜਾਤਾ ਚਲ ਕੁਝ ਵੀ ਹੈ ਤੇ ਬੱਚੇ ਨਾ ਅਟਲੀਸਟ ਉਹਨਾਂ ਦਾ ਹੱਕ ਮਿਲੂਗਾ ਜਿਵੇਂ ਰਤੋ ਰਤ ਉਹਦਾ ਜਿਹੜਾ ਹੈਗਾ ਉਹ ਬਦਲਿਆ ਗਿਆ ਇਹ ਵੀ ਕਿਤੇ ਨਾ ਕਿਤੇ ਤੈਅ ਕਰਦਾ ਕਿ ਪਹਿਲਾਂ ਹੀ ਬਹੁਤ ਕੁਝ ਚੱਲਦਾ ਰਿਹਾ ਇੱਥੇ ਬਿਲਕੁਲ ਜੀ ਤਾਂ ਹੀ ਤਾਂ ਇੰਨਾ ਕੁਝ ਰੌਲਾ ਪਿਆ ਤੇ ਉਹਨਾਂ ਪਿੱਛੇ ਡਾਂਗਾ ਖਾਦੀਆਂ ਤੇ ਉਹਨਾਂ ਖਾਤਰ ਮੇਰੇ ਸਾਥੀ ਜੇਲ੍ਹ ਗਏ ਆ ਉਹ ਐਵੇਂ ਤਾਂ ਨਹੀਂ ਗਏ ਨਾ ਜੀ ਇਹ ਕੁਝ ਹੁੰਦਾ ਸੀਗਾ ਤਾਂ ਹੀ ਗਏ ਆ ਨਾ ਇਹ ਹੀ ਇਹ ਕਪਲੇ ਤਾਂ ਜਲ ਜਿਹੜੇ ਪੈਸੇ ਜਿਹੜੇ ਖਾਣੇ ਖਾਣੇ ਸੀਗੇ ਦੂਜਿਆਂ ਦੇ ਹੱਕ ਮਾਰਨੇ ਕਿਸੇ ਨੂੰ ਅਯੋਗ ਕਰਨਾ ਦਬਾਉਣਾ ਬੋਲਣਾ ਨਾ ਉਹਨਾਂ ਲਈ ਇਹ ਆਹੀ ਜਿਹੜਾ ਇਹ ਫੰਡਾ ਵਰਤਦੇ ਸੀਗੇ ਵੀ ਠੀਕ ਹੈ ਵੀ ਤੂੰ ਜਿਵੇਂ ਕਿਸੇ ਨੂੰ 뮤직 টিਚਰ ਬਣਾਤਾ ਪਰ ਉਹ ਕਲਰਕ ਦੀ ਪੋਸਟ ਤੇ ਆਇਆ ਸੀਗਾ ਠੀਕ ਹੈ ਕੋਈ ਹਿੰਦੀ ਪੋਸਟ ਤੇ ਆਇਆ ਸੀ ਉਹਨੂੰ ਇੰਗਲਿਸ਼ ਤੇ ਬਣਾਤਾ ਵੀ ਦੇਖੋ ਫਿਰ ਉਹਨੂੰ ਸਾਬਿਤ ਕਰਨਾ ਕਿ ਤੂੰ ਅਯੋਗ ਹੈ ਇਹ ਫੰਡੇ ਹੁੰਦੇ ਆ ਜੇ ਉਹਵੇਂ ਛੋਟੀਆਂ ਧਮਕੀਆਂ ਤੋਂ ਨਹੀਂ ਡਰਦੇ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਦਬਾਓ ਕਿਉਂਕਿ ਜਿਹੜਾ ਬਦਲਣਾ ਫੇਰ ਬਦਲ ਕਰਨਾ ਤੇ ਇਹਨਾਂ ਦੇ ਹੱਥ ਚ ਹਨ ਹੁਣ ਮੈਂ ਕਲਾਸ ਦੇ ਬੱਚੇ ਨੂੰ ਪੜ੍ਹਾਉਂਗੀ ਮੈਂ ਜਾ ਕੇ ਹੀ ਪੰਜਾਬ ਤਾ ਦਾ ਨੀ ਚੇਂਜ ਕਰ ਸਕਦੀ ਨਾ ਨਾ ਮੈਂ ਜਲਦੀ ਕਿਤੇ ਚੈੱਕ ਕਰ ਸਕਦੀ ਹਾਂ ਤੇ ਉਹ ਇਸ ਤਰੀਕੇ ਨਾਲ ਚੱਲਦਾ ਸੀਗਾ ਤੇ ਜੋ ਹੁਣ ਸਾਹਮਣੇ ਆ ਗਿਆ ਆਪਣੇ ਆਪ ਨੂੰ ਬਚਾਉਣ ਲਈ ਦੇਖੋ ਕਿੰਨਾ ਇਹਨਾਂ ਨੂੰ ਹੋਇਆ ਸ਼ਾਇਦ ਮਿਲ ਦਾ 1 ਸਾਲ ਹੋਇਆ ਹੋਣਾ ਐਮਡੀ ਨੂੰ ਆਏ ਨੂੰ ਉਹਨੂੰ ਆਪਣੇ ਜੋਬ ਬਚਾਉਣ ਲਈ ਕਿੰਨਾ ਹੋਇਆ ਕਿ ਰਾਤੇ ਰਾਤ ਆਪਣੇ ਆਪ ਨੂੰ ਵਾਈਸ ਪ੍ਰਿੰਸੀਪਲ ਐਡਮਿਟ ਹੋਣੇ ਆਪਣੇ ਆਪ ਨੂੰ ਕਰਤਾ ਕਿ ਅਸੀਂ 13 ਸਾਲਾਂ ਦੇ ਸੀਗੇ ਸਾਨੂੰ ਕੱਢਣ ਲੱਗੇ ਜਮਣ ਸੋਚਿਆ ਇਹਨਾਂ ਨੇ ਉਹ ਦਰਦ ਨਹੀਂ ਆਇਆ ਇਹਨਾਂ ਨੂੰ ਉਲਟਾ ਸਾਡੇ ਲਈ ਉਲਟ ਕਰ ਰਿਹਾ ਇਹ ਪ੍ਰਚਾਰ ਕਿ ਇਹ ਸਿੱਖਿਆ ਨੂੰ ਬਰਬਾਦ ਕਰਨਾ ਚਾਹੁੰਦੇ ਆ ਇਹ ਬੱਚੇ ਸਕੂਲ ਬੰਦ ਕਰਨਾ ਚਾਹੁੰਦੇ ਆ ਕਿਉਂ ਕਰਾਂਗੇ ਵੀ 13 ਸਾਲ ਕਹਿਣ ਦੀ ਗੱਲ ਹੈ 13 ਸਾਲ ਕਿਸ ਸੰਸਥਾ ਨੂੰ ਦੇਣਾ ਅਸੀਂ ਇਹਨੂੰ ਬੰਦ ਕਰਾਵਾਂਗੇ ਤੁਹਾਨੂੰ ਤਾਂ ਸਾਲ ਤੋਂ ਪ੍ਰੋਬਲਮ ਹੋਣ ਲੱਗੀ ਤੁਹਾਨੂੰ ਦੁੱਖ ਹੋ ਗਿਆ ਰਾਤੋ-ਰਾਤ ਤੁਸੀਂ ਸਰਚ ਕਰਨ ਲੱਗੇ ਕਿ ਅਸੀਂ ਆਪ ਨੂੰ ਕਿਵੇਂ ਬਚਾ ਗਏ ਅਸੀਂ ਜੋਬ ਨੂੰ ਕਿਵੇਂ ਬਚਾ ਗਏ ਸਾਡਾ ਰੋਜ਼ਗਾਰ ਨਹੀਂ ਸੀ ਸਾਡਾ ਰੋਜ਼ਗਾਰ ਵੀ ਸੀ ਸਾਡੀ ਆਤਮਾ ਇੱਥੇ ਹੈ ਜੀ ਸਾਡਾ ਖੂਨ ਪਸੀਨਾ ਸਾਡੇ ਸੁਪਨਿਆਂ ਸੰਜੋਏ ਇਸ ਸਥਾਨ ਨੇ ਅਸੀਂ ਉਹਨਾਂ ਕਿਵੇਂ ਛੱਡ ਦਈਏ ਅਸੀਂ ਖੁਦ ਸੰਜੋਇਆ ਸਕੂਲ ਲੈ ਆਏ ਨਹੀਂ ਬਣੇ-ਬਣਾਏ ਤੇ ਆ ਗਏ ਸੀਗੇ ਤੇ ਸਾਨੂੰ ਕਹਿੰਦੇ ਸਾਨੂੰ ਬਾਹਰ ਦਾ ਰਸਤਾ ਦਿਖਾ ਰਿਹਾ ਹੈ ਕਿ ਤੁਸੀਂ ਯੋਗ ਹੈ ਜਾਓ ਐਵੇਂ ਨਹੀਂ ਨਾ ਹੋ ਸਕਦਾ ਜੀ ਹੁਣ ਆਸ ਵੱਜੀ ਆ ਕਿ ਠੀਕ ਆ ਸੰਪੂਰਨ ਰੂਪ ਦੇ ਵਿੱਚ ਵੀ ਜਿੱਤ ਤੁਹਾਡੇ ਹਿੱਸੇ ਪਊਗੀ ਦੁਬਾਰਾ ਪੜ੍ਹਾਉਂਗੇ ਅੰਦਰ ਜਾਉਂਗੇ ਸਕੂਲ ਬੰਦ ਚੁੱਕੀ ਹਾਂ ਬਿਲਕੁਲ ਜੀ ਪੜਾਉਣਾ ਤਾਂ ਹੈਗਾ ਹੀ ਹੈ ਜੀ ਪੜਾਉਣ ਤੋਂ ਅਸੀਂ ਕਦੇ ਮਨਾ ਨਹੀਂ ਕੀਤਾਗਾ ਹਨਾ ਪਰ ਹੁਣ ਇਹ ਹੈ ਜੀ ਇੱਕ ਜਿੱਤ ਤਾਂ ਹੋ ਗਈ ਪਰ ਹੁਣ ਦੇਖੋ ਅਸੀਂ ਇਹ ਤਾਂ ਪਤਾ ਲੱਗ ਗਿਆ ਕਿ ਸਹੀ ਸੀ ਅਸੀਂ ਜੋ ਲੜ ਰਹੇ ਸਹੀ ਸੀ ਵੀ ਇਹ ਜਿਹੜੀ ਮੈਨੇਜਮੈਂਟ ਹੈ ਚਲਾਉਣ ਦਾ ਯੋਗ ਨਹੀਂ ਸੀ ਕਿਉਂਕਿ ਸਭ ਤੋਂ ਅੱਗੇ ਚਾਹੇ ਉਹਨਾਂ ਨੇ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਖੋਇਆ ਇਟ ਮੀਨਸ ਅਸੀਂ ਸਹੀ ਸੀ ਫਿਰ ਜੋ ਸਾਥੀ ਸਾਡੇ ਲਈ ਬੈਠੇ ਸੀ ਉਹ ਸਹੀ ਨਾਲ ਹੀ ਬੈਠੇ ਸੀ ਨਾ ਉਹਨਾਂ ਨੂੰ ਕਿਸ ਗਲਤ ਦੀ ਸਜ਼ਾ ਦੇ ਰਹੇ ਆ ਉਹਨਾਂ ਨੂੰ ਕਿਉਂ ਨੇ ਜੇਲ੍ਹ ਚ ਕੱਢੇ ਜੇ ਇਹਨਾਂ ਨੇ ਰਾਤ ਰਤੇ ਲੈਟਰ ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਸਕੂਲ ਛੱਡ ਰਹੇ ਆ ਇਹ ਆਪਦੇ ਅਧਦੇ ਚੇਂਜ ਕਰ ਸਕਦੇ ਕਿ ਰਾਤ ਰਤ ਸਾਡੇ ਸਾਥੀ ਨਹੀਂ ਕੱਢੇ ਜਾ ਸਕਦੇ ਉਹਨਾਂ ਨੇ ਕੀ ਗੁਨਾਹ ਕੀਤਾ ਸੀ ਕੀ ਉਹਨਾਂ ਗੁਨਾਹ ਇਹ ਸੀ ਕਿ ਅਸੀਂ ਸੱਚ ਲਈ ਖੜੇ ਸੀ ਅਸੀਂ ਸਕੂਲ ਇਹਨਾਂ ਦੇ ਖਾਣ ਵਾਲੇ ਬੰਦੇ ਤੋਂ ਛਡਵਾਉਣ ਲਈ ਬੋਲ ਰਹੇ ਸੀ ਬੱਚੇ ਉਹਨਾਂ ਦੇ ਹੱਕਦਾਰੇ ਸੀ ਤੇ ਸਾਡੇ ਨਾਲ ਆ ਕੇ ਉਹ ਬੈਠੇ ਇਹ ਕਸੂਰ ਸੀ ਉਹਨਾਂ ਦਾ ਉਹਨਾਂ ਨੂੰ ਕੱਢਣ ਸਾਡੀ ਜਿੱਤ ਤਾਂ ਫੇਰ ਹੀ ਆ ਨਾ ਜੀ ਤਾਂ ਹੀ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੱਚ ਨਾਲ ਖੜੂਗਾ ਨਾ ਨੇ ਇਹ ਡਰਾਵੇ ਸਰਕਾਰ ਦੇ ਡਰਾਵੇ ਜਿਵੇਂ ਮੈਨੇਜਮੈਂਟ ਸਾਨੂੰ ਸਾਡੇ ਅਹੁਦੇ ਬਦਲ ਕੇ ਡਰਾਰੀ ਸੀ ਤਾਂ ਸਰਕਾਰ ਹੈ ਜਿਹੜੀ ਜੋ ਹੱਕ ਸੱਚ ਲਈ ਖੜਦੇ ਆ ਆਪਣੇ ਹੱਕ ਲੈਣ ਲਈ ਉਹਨਾਂ ਨਾਲ ਜੋ ਸਾਥੀ ਖੜਦੇ ਆ ਉਹਨਾਂ ਨੂੰ ਜੇਲਾ ਚ ਡੱਕਣ ਦਾ ਕਾਰਨ ਹੀ ਇਹ ਹੈ ਕਿ ਕੋਈ ਉਹਨਾਂ ਨਾਲ ਖੜੇ ਨਾ ਡਰ ਕੇ ਪਰ ਉਹਨਾਂ ਨੂੰ ਪਤਾ ਨਹੀਂ ਕਿ ਪੰਜਾਬੀ ਐਵੇਂ ਡਰਦੇ ਨਹੀਂ ਜੀ ਥੈਂਕ ਯੂ ਬਹੁਤ ਧੰਨਵਾਦ ਹਾਂ ਇੱਕ ਗੱਲ ਕਰਨੀ ਹੈ ਦੇਖੋ ਜਿਹੜੇ ਇੱਥੇ ਮਾਸਟਰ ਟੀਚਰਾ ਸੰਦੀਪ ਹੂੰ ਉਹ ਜਦੋਂ ਇੱਥੇ ਜਿੰਦਾ ਲਾਇਆ ਹੈ ਉਹਨਾਂ ਕੋਲੇ ਕਾਰ ਸੀਗੀ ਕਾਰ ਨੂੰ ਉਹ ਜਿਵੇਂ ਆਪਾਂ ਕੋਈ ਘਰ ਵਰਤਦੇ ਆ ਅਸੀਂ ਵੀ ਜਦੋਂ ਲਗਾਤਾਰ ਧਰਨੇ ਚ ਹੁੰਨੇ ਆ ਸਾਡਾ ਸਾਰਾ ਸਮਾਨ ਉਹਦੇ ਨੂੰ ਲੌਕ ਕਰਕੇ ਗੱਡੀ ਚ ਹੁੰਦਾ ਅਸੀਂ ਜਿੱਥੇ ਮਰਜੀ ਬੈਜ ਜੀਏ ਇਹਨਾਂ ਦਾ ਟੀਚਰਾਂ ਦਾ ਉਹਦੇ ਵਿੱਚੇ ਪੈਸੇ ਸੀਗੇ ਰਾਤ ਨੂੰ ਵੀ ਸਾਡੀ ਕੋਈ ਟੂਮਣਾ ਲਾ ਕੇ ਲੈ ਜੇ ਟੂਮਾ ਸੀਗਾ ਉਹ ਵੀ ਗੱਡੀ ਦੇ ਵਿੱਚ ਰੱਖੇ ਹੋਏ ਸੀਗਾ ਸ਼ਾਇਦ 32000 ਰੁਪਿਆ ਸੀਗਾ 43 43 ਉਹ ਫੰਡ ਦਾ ਹੀ ਰੁਪਿਆ ਸੀਗਾ ਉਹ 43000 ਰੁਪਿਆ ਸੀਗਾ ਜਿੰਦੀ ਉਹ ਸਾਰਾ ਕੁਝ ਗਾਇਬ ਕਰਤਾ ਜਿਹੜਾ ਉਹ ਬੰਦਾ ਲਈ ਜਾਂਦਾ ਪ੍ਰਾਈਵੇਟ ਗੱਡੀ ਉਹਦੀ ਬਾਕਾਇਦਾ ਵੀਡੀਓ ਬਣੀ ਹੋਈ ਹੈ ਜਿਹੜਾ ਮਲ ਪ੍ਰਾਈਵੇਟ ਗੱਡੀ ਲਈ ਜਾਂਦਾ ਹੈ ਇਹ ਨਾਲ ਸਾਰਾ ਕੁਝ ਸੋਨੇ ਕੱਢਿਆ ਉਥੇ ਪਰਚਾ ਨਹੀਂ ਦਰਜ ਹੋਣਾ ਚਾਹੀਦਾ ਇਹ ਇਥੇ ਇਹ ਤਿੰਨ ਚਾਰ ਵਾਰ ਹੀ ਗਏ تھے ਚੌਂਕੀ ਚ ਵੀ ਉਹਦੇ ਖਲਾਫ ਪਰਚਾ ਦਰਜ ਕਰੋ ਕਿਸੇ ਨੇ ਪਰਚਾ ਦਰਜ ਨਹੀਂ ਕਰਿਆ ਅਖੀਰ ਇਹ ਉਹਦੇ ਕੋਲੇ ਗਏ ਐਸਐਸਪੀ ਦੇ ਦੇਖੇ ਆਏ ਆ ਐਸਐਸਪੀ ਦੇਖਦੇ ਹੁਣ ਕਹਾ ਕੀ ਕਰਦਾ ਜਿੰਦੀ ਐਡਾ ਨੰਗਾ ਜਿੱਟਾ ਜਿਵੇਂ ਉਹ ਬਾਰਡਰਾਂ ਤੇ ਹੈ ਗਿਆ ਵੀ ਕੜਸੀ ਵੀ ਲੈ ਕੇ ਬਤੀਲਾ ਵੀ ਲੈ ਕੇ ਉਹ ਕੋਲਰ ਵੀ ਲੈ ਕੇ ਏਸੀ ਵੀ ਲੈ ਕੇ ਤੇ ਟਰਾਲੀ ਵੀ ਲੈ ਕੇ ਟਰੈਕਟਰ ਵੀ ਲੈ ਕੇ ਦੂਜਾ ਸਮਾਨ ਤਾਂ ਲੈ ਜਾਣੇ ਸੀ ਜਿਹੜਾ ਕੁਝ ਹੋਰ ਸੀ ਗਿਆ ਉਹੀ ਕੁਝ ਉਹਨਾਂ ਨੇ ਇੱਥੇ ਕੀਤਾ ਹੈ ਜੇ ਗੱਡੀਆਂ ਉਹ ਕੇਸ 'ਚ ਨਹੀਂ ਪਈਆਂ ਤਾਂ ਉਹ ਦੱਸਣ ਵੀ ਕੇਸ 'ਚ ਪਈਆਂ। ਹੂੰ ਜਿਹੜੇ ਨਿਕਲਨੇ ਸੀ ਕੋਟਰਾ ਸੀ ਕਢਾ ਲਈਏ। ਉਹ ਕਾਦੇ ਵਾਸਤੇ ਲਿਖਣ ਹੋਈਆਂ ਗੱਡੀਆਂ। ਜਾਂ ਗੱਡੀਆਂ ਦਾ ਕੀ ਕਸੂਰ ਹੈ? ਗੱਡੀਆਂ ਗੱਡੀਆਂ ਸਿੱਖ ਜਾਣਗੀਆਂ ਸਜ਼ਾ ਜੇ ਥਾਣੇ ਹੋਰ ਖੜਾਈ ਰੱਖੋ। ਕਿ ਜਾਂ ਹੁਣ ਸਾਨੂੰ ਥਾਣੇ ਨਹੀਂ ਮਿਲ ਮਿਲਦਾ ਕੋਈ ਸਾਧਨ ਨਹੀਂ ਮਿਲਦਾ ਹੁਣ ਜਾਣ ਨੂੰ। ਇਹ ਤਾਂ ਬਾਦਲ ਨੇ ਵੀ ਇਥੇ ਰਕ ਕਰਿਆ ਸੀਗਾ ਚੰਡੀਗੜ੍ਹ ਬੱਸਾਂ ਬੰਨ ਕੇ। ਵੀ ਇਹਨਾਂ ਨੂੰ ਸਾਧਨ ਨਹੀਂ ਮਿਲਣਾ। ਅਸੀਂ ਉਹ ਲੋਕਾਂ ਤੋਂ ਫੰਡ ਇਕੱਠਾ ਕਰਕੇ ਉਹ ਗੱਡੀਆਂ ਸਮਰਾਈਆਂ ਸੀ। ਸਾਨੂੰ ਉਹ ਕਹਿੰਦੇ ਸੀ ਸਾਡੇ ਆਉਣ ਦੀ ਲੋੜ ਨਹੀਂ ਦਫ਼ਤਰ। ਥੋੜੇ ਫੋਨ ਤੇ ਗੱਡੀਆਂ ਆ ਜਾਂਦੀਆਂ। ਇਦਾਂ ਨਹੀਂ ਗੱਲ ਹੈ ਕਿ ਜੇ ਅਸੀਂ ਜਾਣਾ ਹੈ ਸਾਡੇ ਕੋਲ ਸਾਧਨ ਨਹੀਂ ਹੈਗੇ ਫਿਰ ਕੱਲ ਨੂੰ ਸਾਡੇ ਟਰੈਕਟਾਂ ਦਾ ਕੀ ਕਰੋਂਗੇ ਇਹ ਤਾਂ ਕਾਨੂੰਨੀ ਹੈ ਟਰੈਕਟਾਂ ਦੇ ਅਸੀਂ ਜਿੱਥੇ ਮਰਜੀ ਜਾਵੜਿਆ ਕਰਾਂਗੇ ਦਿੱਲੀ ਵੀ ਜਾਂਦੇ ਰਹੇ ਹਾਂ ਹੋਰ ਸਾਨੂੰ ਇਹ ਕਿੱਦਿਗਲ ਜਾਣਾ ਹੈ ਦਿੱਲੀ ਉਹ ਯਾ ਰਾਜਧਾਨੀ ਤਾਂ ਜਿੰਦੀ ਇਹ ਆ ਜਾ ਬਿਹਾਰ ਇਹਨਾਂ ਦਾ ਇਹਨੂੰ ਇਹ ਲੱਗਦਾ ਹੁੰਦਾ ਭਲੇਖਾ ਹੁੰਦਾ ਵੀ ਸ਼ਾਇਦ ਐਂ ਦਬਾ ਲਾਂਗੇ ਸ਼ਾਇਦ ਐਂ ਕਰ ਲਾਂਗੇ ਸ਼ਾਇਦ ਐਂ ਕਰ ਲਾਂਗੇ ਇਹ ਭਲੇਖੇ ਚ ਧੰਨਵਾਦ